ਇਹ 6 ਸੱਤ ਦੀ ਦਰਵਿਆਨੀ ਰਾਤ ਨੂੰ ਇੱਕ ਟਿਪਰ ਜਿਹੜਾ ਉਹ ਸਾਡੇ ਬਲਵੇੜੇ ਰੋਡ ਦੇ ਉੱਤੇ ਜਿਹੜਾ ਕੁਲੇ ਮਾਜਰਾ ਪਿੰਡ ਦੇ ਬੀੜ ਪੈਂਦੀ ਉੱਥੇ ਸੜਕ ਦੇ ਉੱਪਰ ਖਰਾਬ ਖੜਾ ਸੀ ਜਿਹਦੇ ਤੋਂ ਜਿਹੜਾ ਦੋ ਕਾਰਾਂ ਆਈਆਂ ਬਿਲਕੁਲ ਆਹਮਣੇ ਸਾਹਮਣੇ ਏ ਟਿਓਸ ਕਾਰ ਤੇ ਸਵਿਫਟ ਕਾਰ ਸੀ ਜਿਹੜੇ ਵਿਆਹ ਤੋਂ ਆ ਰਹੇ ਸੀਗੇ ਤੇ ਟਿਪਰ ਵਾਲੇ ਦੀ ਗਲਤੀ ਕਰਕੇ ਬਿਲਕੁਲ ਸੜਕ ਦੇ ਵਿਚਾਰ ਖੜਾ ਸੀ ਉਹਨਾਂ ਨੂੰ ਜਿਹੜੀ ਆਪਸ ਵਿੱਚ ਨਹੀਂ ਪਤਾ ਲੱਗਿਆ ਤਾਂ ਦੋਨੋਂ ਕਾਰਾਂ ਆਪਸ ਟਕਰਾ ਗਈਆਂ ਜਿਹਦੇ ਨਾਲ ਜਿਹੜਾ ਇੱਕ ਕਾਰ ਦੇ ਵਿੱਚ ਮਾਪੋਤ ਬੈਠੇ ਸੀ ਉਹਦੀ ਡੈਥ ਹੋ ਗਈ ਤੇ ਦੂਜੀ ਕਾਰ ਦੇ ਵਿੱਚ ਜਿਹੜੇ ਇੱਕ ਲੇਡੀਜ਼ ਕੁੰਮਲਾ ਕੇ ਵੀ ਡੈਥ ਹੋ ਗਈ ਟੋਟਲ ਤਿੰਨ ਮੌਤਾਂ ਹੋਈਆਂ ਤੇ ਸੱਤ ਜਣੇ ਜਿਹੜੇ ਉਹ ਕਾਫੀ ਇਹਦੇ ਜੰਬੀਰ ਤੇ ਕਿੱਥੇ ਦੇ ਰਹਿਣ ਵਾਲੇ ਸੀ ਕਿਤੋਂ ਕਾਰ ਇਹਦੇ ਦੇ ਕਿੱਦਾਂ ਨਾਲ ਆਏ ਇਹ ਜਿਹੜੇ ਇੱਕ ਟਾਇਓਸ ਕਾਰ ਸੀਗੀ ਇਹ ਕਨੌਰ ਦੇ ਨਾਲ ਪਿੰਡਾਂ ਉੱਤੇ ਦੇ ਰਹਿਣ ਵਾਲੇ ਤੇ ਜਿਹੜੀ ਸ਼ਿਫਟ ਗੱਡੀ ਸੀ ਇਹ ਚੀਕੇ ਤੋਂ ਰਹਿਣ ਵਾਲੇ ਆ ਤੇ ਇਹ ਦੋਨੋਂ ਹੀ ਵਿਆਹ ਤੋਂ ਵਾਪਸ ਆ ਰਹੇ ਸੀਗੇ ਤੇ ਜਿਹੜੇ ਸ਼ਿਫਟ ਗੱਡੀ ਵਾਲੇ ਆ ਉਹ ਵਾਪਸ ਚਿੱਕੇ ਜਾ ਰਹੇ ਸੀ ਵਿਆਹ ਤੋਂ ਸਮਾਣੇ ਤੋਂ ਹੋ ਕੇ ਤੇ ਜਿਹੜੇ ਟੈਕਸ ਕਾਰ ਵਾਲੇ ਆ ਉਹ ਸਮਾਣੇ ਤੋਂ ਵਾਪਸ ਆਪਦੇ ਘਨੌਰ ਨੂੰ ਜਾ ਰਹੇ ਸੀ ਕਿੰਨੇ ਕਿੰਨੇ ਉਮਰ ਦੇ ਸੀ ਕੰਪਨੀ ਨਾਲ ਜਿੰਨਾਂ ਹੀ ਲੱਥੀਏ ਕਰੀਬ ਜਿਹੜੇ ਦੋ ਲੇਡੀਜ਼ ਦੀ ਡੈਥ ਹੋਈ ਇੱਕ 55 ਸਾਲ ਦੇ ਇੱਕ 50 ਸਾਲ ਦੇ ਨੇ ਤੇ ਇੱਕ ਜਿਹੜਾ ਉਹਨਾਂ ਦਾ ਲੜਕਾ ਉਹ ਕਰੀਬ 32 ਸਾਲ ਦਾ ਤੇ ਪਰ ਕਿ ਬੈਠੇ ਘੜਾ ਸੀ ਆ ਜਾ ਰਹੇ ਸੀ ਇਸ ਰੇ ਟਿੱਪਰ ਉੱਥੇ ਦੱਸਣ ਮੁਤਾਬਕ ਜਿਹੜਾ ਖਰਾਬ ਖੜਾ ਸੀਗਾ ਕਾਫੀ ਦੇਰ ਤੋਂ ਤੇ ਜਿਨ੍ਹਾਂ ਨੇ ਨਾ ਹੀ ਕੋਈ ਉਹਦੇ ਤੇ ਕੋਈ ਰਿਫਲੈਕਟਰ ਇਹੋ ਜਿਹਾ ਲਾਇਆ ਸੀ ਨਾ ਹੀ ਕੋਈ ਇਹੋ ਜਿਹਾ ਪ੍ਰਕਾਸ਼ਨ ਰੱਖਿਆ ਸੀ ਬਿਲਕੁਲ ਸੜਕ ਦੇ ਵਿਚਕਾਰ ਖੜਾ ਸੀਗਾ ਤੇ ਉਹ ਕਾਰਵਾਈ ਕਰਾਇਆ ਕੀਤੀ ਵੀ ਟਿੱਪਰ ਅੱਗੇ ਤੇ ਟਿੱਪਰ ਦੇ ਖਿਲਾਫ ਅਸੀਂ ਐਫ ਆਈ ਆਰ ਨੰਬਰ 133 ਜਿਹੜਾ ਉਹ 7 ਤਰੀਕ ਨੂੰ ਦਰਜ ਕੀਤੀ ਹੈ ਤੇ ਜਿਹਦੀ ਹੁਣ ਪਾਲ ਜਾਰੀ ਹੈ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਇਹ 6-7 ਦੀ ਦਰਵਿਆਨੀ ਰਾਤ ਨੂੰ ਇੱਕ ਟਿਪਰ ਜਿਹੜਾ ਉਹ ਸਾਡੇ ਬਲਵੇੜੇ ਰੋਡ ਦੇ ਉੱਤੇ ਜਿਹੜਾ ਕੁਲੇ ਮਾਜਰਾ ਪਿੰਡ ਦੇ ਬੀੜ ਪੈਂਦੀ ਉੱਥੇ ਸੜਕ ਦੇ ਉੱਪਰ ਖਰਾਬ ਖੜਾ ਸੀ ਜਿਹਦੇ ਤੋਂ ਜਿਹੜਾ ਦੋ ਕਾਰਾਂ ਆਈਆਂ ਬਿਲਕੁਲ ਆਹਮਣੇ ਸਾਹਮਣੇ ਏ ਟਿਓਸ ਕਾਰ ਤੇ ਸਵਿਫਟ ਕਾਰ ਸੀ ਜਿਹੜੇ ਵਿਆਹ ਤੋਂ ਆ ਰਹੇ ਸੀਗੇ ਤੇ ਟਿਪਰ ਵਾਲੇ ਦੀ ਗਲਤੀ ਕਰਕੇ ਬਿਲਕੁਲ ਸੜਕ ਦੇ ਵਿਚਾਰ ਖੜਾ ਸੀ ਉਹਨਾਂ ਨੂੰ ਜਿਹੜੀ ਆਪਸ ਨਹੀਂ ਪਤਾ ਲੱਗਿਆ ਤਾਂ ਦੋਨੋਂ ਕਾਰਾਂ ਆਪਸ ਟਕਰਾ ਗਈਆਂ ਜਿਹਦੇ ਨਾਲ ਜਿਹੜਾ ਇੱਕ ਕਾਰ ਦੇ ਵਿੱਚ ਮਾਪੋ ਬਖ ਬੈਠੇ ਸੀ ਉਹਦੀ ਡੈਥ ਹੋ ਗਈ ਤੇ ਦੂਜੀ ਕਾਰ ਦੇ ਵਿੱਚ ਜਿਹੜੇ ਇੱਕ ਲੇਡੀਸ ਪੁਨਮ ਨਾਮ ਦੀ ਵਿਦਾਇਤ ਹੋ ਗਈ ਟੋਟਲ ਤਿੰਨ ਮੌਤਾਂ ਹੋਈਆਂ ਤੇ ਸੱਤ ਜਣੇ ਜਿਹੜੇ ਉਹ ਕਾਫੀ ਰੋਜ਼ ਗੰਭੀਰ ਚੇਤਨ ਹੋਏ ਕਿੱਥੇ ਰਹਿਣ ਵਾਲੇ ਸੀ ਕਿਤੋਂ ਕਾਰ ਇਹਦੇ ਵਿੱਚ ਕਿੱਦਾਂ ਲੱਗ ਗਈ ਇਹ ਜਿਹੜੇ ਇੱਕ ਡਿਓਸ ਕਾਰ ਸੀਗੀ ਇਹ ਕਨੌਰ ਦੇ ਨਾਲ ਪਿੰਡਾਂ ਉੱਥੇ ਦੇ ਰਹਿਣ ਵਾਲੇ ਤੇ ਜਿਹੜੀ ਸ਼ਿਫਟ ਗੱਡੀ ਸੀ ਇਹ ਚੀਕੇ ਤੋਂ ਰਹਿਣ ਵਾਲੇ ਆ ਤੇ ਇਹ ਦੋਨੋਂ ਹੀ ਵਿਆਹ ਤੋਂ ਵਾਪਸ ਆ ਰਹੇ ਸੀਗੇ ਤੇ ਜਿਹੜੇ ਸ਼ਿਫਟ ਗੱਡੀ ਵਾਲੇ ਆ ਉਹ ਵਾਪਸ ਚੀਕੇ ਜਾ ਰਹੇ ਸੀ ਵਿਆਹ ਤੋਂ ਸਮਾਣੇ ਤੋਂ ਹੋ ਕੇ ਜਿਹੜੇ ਟੈਕਸਕਾਰ ਵਾਲੇ ਆ ਉਹ ਸਮਾਨੇ ਤੋਂ ਵਾਪਸ ਆਉਦੇ ਘਨੌਰ ਨੂੰ ਜਾ ਰਹੇ ਸੀ ਕਿੰਨੇ ਕਿੰਨੇ ਉਮਰ ਦੇ ਸੀ ਕੰਪਨੀ ਨਾਲ ਲੜਕੀਏ ਕ੍ਰੀਬ ਜਿਹੜੇ ਦੋ ਲੇਡੀਜ਼ ਦੀ ਡੈਥ ਹੋਈ ਇੱਕ 55 ਸਾਲ ਦੇ ਇੱਕ 50 ਸਾਲ ਦੇ ਨੇ ਤੇ ਇੱਕ ਜਿਹੜਾ ਉਹਨਾਂ ਦਾ ਲੜਕਾ ਉਹ ਕਰੀਬ 32 ਸਾਲ ਦਾ ਪਿੱਪਰ ਕਿ ਬੈਠੀ ਖੜਾ ਸੀ ਜਾਂ ਜਾ ਰਹੇ ਸੀ ਇਸ ਰੇ ਪਿੱਪਰ ਉੱਥੇ ਦੱਸਣ ਮੁਤਾਬਕ ਜਿਹੜਾ ਖਰਾਬ ਖੜਾ ਸੀਗਾ ਕਾਫੀ ਦੇਰ ਤੋਂ ਤੇ ਜਿਨ੍ਹਾਂ ਨੇ ਨਾ ਹੀ ਕੋਈ ਉਹਦੇ ਤੇ ਕੋਈ ਰਿਫਲੈਕਟਰ ਇਹੋ ਜਿਹਾ ਲਾਇਆ ਸੀ ਨਾ ਹੀ ਕੋਈ ਇਹੋ ਜਿਹਾ ਪ੍ਰਕਾਸ਼ਨ ਰੱਖਿਆ ਸੀ ਬਿਲਕੁਲ ਸੜਕ ਦੇ ਵਿਚਕਾਰ ਖੜਾ ਸੀਗਾ ਤੇ ਉਹ ਕਾਰਵਾਈ ਕਰਾਇਆ ਕੀਤੀ ਵੀ ਟੁਪਰਾ ਦੇ ਖਿਲਾਫ ਅਸੀਂ ਐਫ ਆਈ ਆਰ ਨੰਬਰ 133 ਜਿਹੜਾ ਉਹ 7 ਤਰੀਕ ਨੂੰ ਦਰਜ ਕੀਤੀ ਹੈ ਤੇ ਜਿਹਦੀ ਹੁਣ ਭਾਲ جاری ਆ ਮੌਕੇ ਤੋਂ ਫਰਾਰ ਹੋ ਗਿਆ ਸੀਗਾ